ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪ੍ਰਤੀ ਮਹੀਨਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਤਨਖਾਹ ਘੱਟ ਮਿਲ ਰਹੀ ਹੈ। ਇਹ ਵੱਡਾ ਦਾਅਵਾ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਨੇ ਕੀਤਾ ਔਰ ਦੋਸ਼ ਲਾਇਆ ਵੀ ਜਿਹੜੀ ਨਵੀਆਂ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ, ਉਹਦੇ ਨਾਲ ਲੱਖਾਂ ਮੁਲਾਜ਼ਮਾਂ ਨੂੰ ਵੱਡਾ ਨੁਕਸਾਨ ਹੋਵੇਗਾ। ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ, ਯਾਦਵਿੰਦਰ ਸਿੰਘ, ਦਵਿੰਦਰ ਕੁਮਾਰ, ਜਗਜੀਵਨ ਜੋਤ ਸਿੰਘ, ਰਾਜੇਸ਼ਵਰ ਰਾਓ, ਬਲਵੰਤ ਸਿੰਘ, ਜਸਵਿੰਦਰ ਸ਼ਾਹਪੁਰ, ਪਿੰਟੂ ਬਿਸ਼ਨੋਈ ਤੇ ਵਿਕਰਮ ਸਿੰਘ ਨੇ ਰੋਸ ਪ੍ਰਗਟ ਕੀਤਾ ਵੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਲੀਡਰਾਂ ਨੇ, ਜਿਨ੍ਹਾਂ ਵਿੱਚ ਭਗਵੰਤ ਸਿੰਘ ਮਾਨ, ਅਮਨ ਅਰੋੜਾ, ਹਰਪਾਲ ਚੀਮਾ ਸ਼ਾਮਲ ਸੀ, ਉਹ ਇਹ ਵਾਅਦੇ ਕਰਦੇ ਰਹੇ ਸੀ ਉਹਨਾਂ ਦੇ ਧਰਨਿਆਂ ਵਿੱਚ ਆ ਕੇ ਵੀ ਜੇ ਸਾਡੀ ਸਰਕਾਰ ਬਣ ਗਈ ਤੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਨਹੀਂ ਪੰਜਾਬ ਦੇ ਸਕੇਲ ਲਾਗੂ ਕੀਤੇ ਜਾਣਗੇ। ਔਰ ਇਸ ਦੇ ਉਲਟ ਹੁਣ ਸਰਕਾਰ ਨੇ ਪੱਕੇ ਤੌਰ ਤੇ ਕੇਂਦਰੀ ਸਕੇਲ ਲਾਗੂ ਕਰਨ ਲਈ ਧੜਾ ਧੜ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਇਹਨਾਂ ਆਗੂਆਂ ਨੇ ਦੱਸਿਆ ਵੀ ਸੈਂਤੀ ਸੌ ਚਾਰ ਜਿਹੜੇ ਅਧਿਆਪਕ ਸੀ ਉਹਨਾਂ ਦੀ ਭਰਤੀ ਦਾ ਇਸ਼ਤਿਹਾਰ ਅਠਾਈ ਫਰਵਰੀ ਦੋ ਹਜ਼ਾਰ ਵੀਹ ਨੂੰ ਜਾਰੀ ਹੋਇਆ ਸੀ, ਭਾਵ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲੋਂ ਜਾਰੀ ਹੋਇਆ ਸੀ। ਇਸ ਲਈ ਉਹਨਾਂ ਦੇ ਉੱਪਰ ਕਿਸੇ ਵੀ ਰੂਪ ਵਿੱਚ ਇਹ ਜਿਹੜਾ ਨਿਯਮ ਲਾਗੂ ਨਹੀਂ ਹੁੰਦਾ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਉਹਨਾਂ ਤੇ ਕੇਂਦਰੀ ਸਕੇਲ ਲਾਗੂ ਕੀਤੇ ਜਾਣ, ਪਰ ਉਹਨਾਂ ਤੇ ਇਹ ਸਕੇਲ ਜਿਹੜੇ ਨੇ ਉਹ ਥੋਪ ਦਿੱਤੇ ਨੇ। ਔਰ ਨਾਲ ਇਹ ਵੀ ਗੱਲ ਕਹੀ ਵੀ ਜਦੋਂ ਪੰਜਾਬ ਸਰਕਾਰ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਤੇ ਫਿਰ ਉਹ ਅਦਾਲਤਾਂ ਦਾ ਕੁੰਡਾ ਖੜਕਾਉਣ ਲਈ ਦਿੱਲੀ ਤੇ ਚੰਡੀਗੜ੍ਹ ਪੁੱਜੇ ਔਰ ਸੁਪਰੀਮ ਕੋਰਟ ਅਤੇ ਹਾਈ ਕੋਰਟ ਨੇ, ਦੋਨੋਂ ਉੱਚ ਅਦਾਲਤਾਂ ਨੇ ਉਹਨਾਂ ਦੇ ਹੱਕ ਵਿੱਚ ਫੈਸਲੇ ਕੀਤੇ ਔਰ ਹਾਈ ਕੋਰਟ ਨੇ ਤੇ ਦੋ ਮਹੀਨਿਆਂ ਵਿੱਚ ਇਹ ਫੈਸਲਾ ਲਾਗੂ ਕਰਨ ਲਈ ਵੀ ਕਿਹਾ ਸੀ, ਜਿਹੜੀ ਮਿਆਦ ਦੋ ਜੂਨ ਨੂੰ ਖਤਮ ਹੋ ਚੁੱਕੀ ਹੈ, ਪਰ ਅੱਜ ਤੱਕ ਸਰਕਾਰ ਨੇ ਇਹ ਜਿਹੜੇ ਫੈਸਲੇ ਲਾਗੂ ਨਹੀਂ ਕੀਤੇ ਗਏ। ਔਰ ਉਹਨਾਂ ਨੇ ਕੈਲਕੂਲੇਸ਼ਨਾਂ ਕਰਕੇ ਦੱਸਿਆ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮ ਨੇ ਉਹਨਾਂ ਉੱਪਰ ਜਿਹੜੇ ਕੇਂਦਰੀ ਸਕੇਲ ਅੱਧੇ ਅਧੂਰੇ ਲਾਗੂ ਕੀਤੇ ਨੇ, ਉਹਦੇ ਨਾਲ ਮੁਲਾਜ਼ਮਾਂ ਨੂੰ ਪ੍ਰਤੀ ਮਹੀਨਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਘੱਟ ਤਨਖਾਹ ਮਿਲ ਰਹੀ ਹੈ। ਔਰ ਨਾਲ ਦੀ ਨਾਲ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਵੀ ਹੁਣ ਸਿੱਖਿਆ ਵਿਭਾਗ ਵੱਲੋਂ ਜਿਹੜੇ ਸੋਧੇ ਸੇਵਾ ਨਿਯਮ ਲਾਗੂ ਕੀਤੇ ਨੇ, ਜਾਰੀ ਕੀਤੇ ਨੇ, ਉਹਦੇ ਤਹਿਤ Headmaster, master cadre, lecturer cadre ਤੇ ਬੀਪੀਓ ਜਿਹੜੇ ਨੇ, ਉਹਨਾਂ ਦੇ ਤਨਖਾਹ ਸਕੇਲ ਬਰਾਬਰ ਕਰਕੇ ਇੱਕ ਨਵੀਂ ਅਨੋਮਲੀ ਪੈਦਾ ਕਰ ਦਿੱਤੀ ਹੈ। ਔਰ ਇਸੇ ਮੁੱਦੇ ਉੱਪਰ ਹੀ democratic teacher front D T F ਤੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਨੇ ਵੱਡੇ ਪੱਧਰ ਤੇ ਦੋਸ਼ ਲਾਇਆ ਵੀ ਕੇਂਦਰੀ ਪੇ ਸਕੇਲਾਂ ਦੀ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਸਰਕਾਰ ਮੁਲਾਜ਼ਮਾਂ ਨਾਲ ਇੱਕ ਵੱਡਾ ਧੱਕਾ ਕਰ ਰਹੀ ਹੈ, ਜਿਹੜਾ ਬਰਦਾਸ਼ਤਯੋਗ ਨਹੀਂਗਾ। ਇਹਨਾਂ ਦੋਨਾਂ ਜਥੇਬੰਦੀਆਂ ਦੇ ਲੀਡਰਾਂ ਵਿਕਰਮਦੇਵ ਸਿੰਘ, ਜਰਮਨਜੀਤ ਸਿੰਘ, ਮਹਿੰਦਰ ਕੌੜਿਆਂਵਾਲੀ, ਅਸ਼ਵਨੀ ਅਵਸਥੀ ਤੇ ਹਰਦੀਪ ਸਿੰਘ ਟੋਡਰਪੁਰ ਨੇ ਦੱਸਿਆ ਵੀ ਇਹ ਜਿਹੜੇ ਕੇਂਦਰੀ ਪੇ ਸਕੇਲ ਜਿਹੜੇ ਨੇ, ਇਹ ਲਾਗੂ ਕਰਕੇ ਬਹੁਤ ਵੱਡਾ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਕਿਉਂਕਿ ਇਹ ਨੋਟੀਫਿਕੇਸ਼ਨ ਕਿਸੇ ਵੀ ਰੂਪ ਵਿੱਚ ਕਾਨੂੰਨੀ ਤੌਰ ਤੇ ਜਾਇਜ਼ ਨਹੀਂ। ਜਦੋਂ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਹੱਕ ਵਿੱਚ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਵੀ ਫੈਸਲੇ ਕਰ ਦਿੱਤੇ ਨੇ, ਔਰ ਉਸ ਦੌਰਾਨ ਕੇਂਦਰੀ ਸੇਵਾ ਨਿਯਮ ਪੱਕੇ ਤੌਰ ਤੇ ਲਾਗੂ ਕਰਨ ਲਈ ਨਵੇਂ ਸੇਵਾ ਨਿਯਮ ਬਣਾਉਣ, ਉਹਨਾਂ ਨੂੰ ਲਾਗੂ ਕਰਨ, ਉਹਨਾਂ ਨੂੰ ਨੋਟੀਫਾਈ ਕਰਨ ਦਾ ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਬਹੁਤ ਵੱਡਾ ਧੱਕਾ ਹੈ। ਉਹਨਾਂ ਨੇ ਦੋਸ਼ ਲਾਇਆ ਵੀ ਜਦੋਂ ਸੁਪਰੀਮ ਕੋਰਟ ਚੋਂ ਸਰਕਾਰ ਕੇਸ ਹਾਰ ਗਈ ਹੈ ਤੇ ਇਹਦੇ ਬਾਵਜੂਦ ਸਤਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਅਧੂਰੇ ਕੇਂਦਰੀ ਸਕੇਲ ਲਾਗੂ ਕਰਨੇ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਗੇ। ਔਰ ਇਹ ਵੀ ਗੱਲ ਕਹੀ ਵੀ ਨੋਟੀਫਿਕੇਸ਼ਨ ਮੁਤਾਬਕ ਸਕੇਲ ਪਿਛਲੇ ਸਮੇਂ ਤੋਂ ਲਾਗੂ ਕੀਤੇ ਜਾਣ ਉੱਪਰ ਵੀ ਜਿਹੜਾ ਜ਼ੋਰ ਪਾਇਆ ਜਾ ਰਿਹਾ, ਜੋ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ। ਔਰ ਨਾਲ ਇਹ ਵੀ ਗੱਲ ਕਹੀ ਵੀ ਨਵਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੇਵਾ ਨਿਯਮਾਂ ਦਾ, ਉਹਦੇ ਵਿੱਚ master cadre, lecturer cadre, B P O ਤੇ ਹੈੱਡਮਾਸਟਰ ਨੂੰ ਇੱਕੋ ਲੈਵਲ ਛੇ ਵਿੱਚ ਸ਼ਾਮਲ ਕਰਕੇ ਤੇ ਪੈਂਤੀ ਹਜ਼ਾਰ ਚਾਰ ਸੌ ਰੁਪਏ ਉਹਨਾਂ ਦੀ ਤਨਖਾਹ ਮਿੱਥੀ ਹੈ, ਜਿਹਦੇ ਨਾਲ ਵੱਡੀਆਂ ਅਨੋਮਲੀਆਂ ਪੈਦਾ ਹੋ ਗਈਆਂ ਨੇ, ਕਿਉਂਕਿ ਇਹਨਾਂ ਸਾਰੇ ਵਰਗਾਂ ਦਾ, ਸਾਰੇ ਕੇਡਰਾਂ ਦੀਆਂ ਜ਼ਿੰਮੇਵਾਰੀਆਂ ਤੇ ਜਿਹੜੀਆਂ ਯੋਗਤਾਵਾਂ ਨੇ ਉਹ ਅਲੱਗ-ਅਲੱਗ ਨੇ। ਇਸ ਤੋਂ ਇਲਾਵਾ ਲੀਡਰਸ਼ਿਪ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਪੰਜਾਬ ਸਰਕਾਰ ਨੇ ਸੇਵਾ ਨਿਯਮਾਂ ਦੀ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਕੇਂਦਰੀ ਸਕੇਲ ਥੋਪਣ ਦੀ, ਉਹਦੇ ਤਹਿਤ ਜ਼ਿਲ੍ਹਾ ਸਿੱਖਿਆ ਅਫਸਰ ਤੇ ਪ੍ਰਿੰਸੀਪਲ ਦਾ ਤਨਖਾਹ ਲੈਵਲ ਵੀਹ ਤੋਂ ਘਟਾ ਕੇ ਅੱਠ ਕਰ ਦਿੱਤਾ, ਹੈੱਡ ਮਾਸਟਰ ਦਾ ਤਨਖਾਹ ਲੈਵਲ ਤੇਰਾਂ ਤੋਂ ਘਟਾ ਕੇ ਛੇ ਕਰ ਦਿੱਤਾ, ਲੈਕਚਰਰ ਤੇ ਵੋਕੇਸ਼ਨਲ ਕਾਡਰ ਦਾ ਤਨਖਾਹ ਲੈਵਲ ਜਿਹੜਾ ਬਾਰਾਂ ਤੋਂ ਘਟਾ ਕੇ ਛੇ ਕਰ ਦਿੱਤਾ ਤੇ ਇਸੇ ਤਰ੍ਹਾਂ ਮਾਸਟਰ ਕਾਡਰ ਦਾ ਤਨਖਾਹ ਲੈਵਲ ਦਸ ਤੋਂ ਘਟਾ ਕੇ ਛੇ ਕਰ ਦਿੱਤਾ ਤੇ ਕਲਰਕ ਵੀ ਨਹੀਂ ਬਖਸ਼ਿਆ, ਕਲਰਕਾਂ ਦਾ ਪੇ ਲੈਵਲ ਵੀ ਤਿੰਨ ਤੋਂ ਘਟਾ ਕੇ ਦੋ ਕਰ ਦਿੱਤਾ। ਔਰ ਇਹ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਸੋਧੇ ਸਕੇਲਾਂ ਦੀ, ਜਿਹਦੇ ਨਾਲ ਪੰਜਾਬ ਸਰਕਾਰ ਯਤਨ ਕਰ ਰਹੀ ਹੈ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮ ਨੇ, ਉਹਨਾਂ ਦੇ ਪੱਕੇ ਤੌਰ ਤੇ ਕੇਂਦਰੀ ਸਕੇਲ ਲਾਗੂ ਕੀਤੇ ਜਾਣ। ਲੀਡਰਸ਼ਿਪ ਨੇ ਇਹ ਗੱਲ ਕਹੀ ਵੀ ਇਹਦੇ ਨਾਲ ਪੁਰਾਣੇ ਤੇ ਨਵੇਂ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਇੱਕ ਬਹੁਤ ਵੱਡਾ ਪਾੜਾ ਪੈ ਗਿਆ ਔਰ ਇਹ ਵੱਡੀਆਂ ਅਨੋਮਲੀਆਂ ਜਿਹੜੀਆਂ ਨੇ, ਇਹ ਹਜ਼ਾਰਾਂ ਮੁਲਾਜ਼ਮਾਂ ਨੂੰ ਆਉਣ ਵਾਲੇ ਸਮੇਂ 'ਚ ਪਰੇਸ਼ਾਨ ਕਰਨਗੀਆਂ।